ਅ, ਤੁਸੀਂ ਇੱਕ ਐਨਜੀਓ ਚਲਾਉਂਦੇ ਹੋ?
ਹਾਂਜੀ।
ਉਹ ਐਨਜੀਓ ਦਾ ਕੀ ਨਾਮ ਹੈ?
ਜੀ, ਜਿਹੜੀ ਓਂਜ ਅਸੀਂ ਚਲਾਉਂਦੇ ਹਾਂ ਉਹਦਾ ਨਾਮ ਹੈ support need foundation.
Okay.
ਹਾਂਜੀ।
ਸਪੋਰਟ ਨੀਡ ਫਾਊਂਡੇਸ਼ਨ, ਇਹ ਐਨਜੀਓ ਹੈ ਜਿਹੜੀ, ਇਹ ਕੀ ਕੀ ਕੰਮ ਕਰਦੀ ਹੈ? ਆਮ ਤੌਰ ਤੇ ਆਪਾਂ ਦੇਖਦੇ ਹਾਂ ਬਹੁਤ ਸਾਰੀ ਸੰਸਥਾ ਵਾ A B C D, ਮੈਂ ਕੋਈ ਨਾਮ ਨਹੀਂ ਲਊਂਗਾ, ਪਰ ਕੀ ਕਰਦੇ ਨੇ, ਆਪਾਂ ਇੱਕ ਸੰਸਥਾ ਬਣਾਈ, ਰਜਿਸਟਰਡ ਕੀਤੀ, ਦਸ ਰੁਪਏ ਆਪਾਂ ਖਰਚ ਰਹੇ ਹਾਂ, ਦਸ ਹਜ਼ਾਰ ਆਪਾਂ ਇਕੱਠਾ ਕਰ ਰਹੇ ਹਾਂ। ਕੁਝ ਸਵਾਲ ਮੇਰੇ ਥੋੜ੍ਹੇ ਜਿਹੇ ਇੱਦਾਂ ਦੇ ਹੋਣਗੇ ਕਿਉਂਕਿ ਅ, ਸਾਡਾ ਕੰਮ ਹੈ ਜਿਹੜਾ ਬਿਲਕੁਲ ਨਿਊਟਰਲ ਹੋ ਕੇ ਚੱਲਣਾ।
ਹਾਂਜੀ, ਕੋਈ ਮਤਲਬ ਕਿਸੇ ਨੂੰ ਕੋਈ ਬਿਮਾਰੀ, ਕਿਸੇ ਨੂੰ ਕੋਈ ਕੈਂਸਰ ਹੈ, ਕਿਸੇ ਨੂੰ ਕੋਈ ਦਵਾਈ ਚਾਹੀਦੀ ਹੈ ਨਾ, ਕਿਸੇ ਦਾ ਡਾਇਲਿਸਿਸ ਚੱਲ ਰਿਹਾ ਹੈ ਨਾ, ਮਤਲਬ ਉਹ ਹਰ ਹਰ ਤਰ੍ਹਾਂ ਦਾ ਮਤਲਬ ਅਸੀਂ ਉਹਨਾਂ ਨੂੰ ਮਤਲਬ ਟਰੀਟਮੈਂਟ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਦਸ ਰੁਪਏ ਖਰਚ ਕੇ ਨਾ ਮਤਲਬ ਲੋਕ ਦਿਖਾਉਂਦੇ ਆ ਨਾ ਕਿ ਦਸ ਹਜ਼ਾਰ ਦਿਖਾ,
ਬਿਲਕੁਲ ਬਿਲਕੁਲ, ਕਿਉਂਕਿ ਇਹ ਮੇਰੇ ਹਿਸਾਬ ਨਾਲ ਕੋਈ ਵੀ ਆਪਾਂ ਐਨਜੀਓ ਜਾਂ ਸੰਸਥਾ ਚਲਾ ਰਹੇ ਹਾਂ, ਮੈਨ ਪਾਵਰ ਦੇ ਨਾਲ ਨਾਲ ਫਾਈਨੈਂਸ ਦੀ ਵੀ ਉਨੀ ਹੀ ਆਪਾਂ ਨੂੰ ਲੋੜ।
ਹਾਂਜੀ, ਫਾਈਨੈਂਸ ਦੇਖੋ ਆਪਣਾ ਆਪਾਂ ਦੇਖਦੇ ਹਾਂ ਨਾ, ਕਈ ਵਾਰ ਰੋਡ ਐਕਸੀਡੈਂਟ ਹੋ ਜਾਂਦਾ, ਕਈ ਵਾਰ ਕੋਈ ਹੋਰ ਪ੍ਰੋਬਲਮ ਹੁੰਦੀ, ਕਈ ਵਾਰ ਇੰਟਰਨਲ ਪ੍ਰੋਬਲਮ ਹੁੰਦੀ ਹੈ ਨਾ। ਆਪਾਂ ਦੇਖਦੇ ਹਾਂ ਕਈ ਆਪਣੇ ਕੁੱਤੇ ਨਾ ਬਿਮਾਰੀਆਂ ਤੋਂ ਨਾ ਜਿਹੜੇ ਜੂਝ ਰਹੇ ਹੁੰਦੇ ਹੈ, ਅਸੀਂ ਉਹਨਾਂ ਦੀ ਮਤਲਬ ਹਰ ਤਰ੍ਹਾਂ ਦੀ ਸਹਾਇਤਾ ਕਰਦੇ।
ਕਈ ਵਾਰ ਕੀ ਹੁੰਦਾ ਵਾ, ਆਪਾਂ ਕੋਈ ਵੀ ਕੰਮ ਕਰਦੇ ਹਾਂ, ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ, ਨੈਗੇਟਿਵ ਕਰਨ ਵਾਲੇ ਬਹੁਤ ਹੁੰਦੇ ਨੇ, ਜਿਨ੍ਹਾਂ 'ਚ ਕਈ ਆਪਣੇ ਰਿਸ਼ਤੇਦਾਰ ਵੀ ਹੁੰਦੇ ਨੇ ਜਿਹੜੇ ਕਹਿੰਦੇ ਨੇ ਯਾਰ ਆਹ ਕੀ ਕੰਮ ਕਰ ਰਹੇ ਹੋ, ਆਹੀ ਕੰਮ ਰਹਿ ਗਿਆ, ਸੜਕਾਂ 'ਤੇ ਨਿਕਲੋ, ਗਲੀਆਂ 'ਚ ਨਿਕਲੋ। ਇੱਦਾਂ ਤਾਂ ਤੁਹਾਡੇ ਨਾਲ ਵੀ ਹੁੰਦਾ ਹੋਊਗਾ, ਬੜੇ ਲੋਕ ਨੈਗੇਟਿਵ ਕਰਦੇ ਹੋਣਗੇ।
ਕਿ ਅਸੀਂ ਹੁਣ ਤੱਕ ਅਸੀਂ ਚੈਲੰਜ ਕਰਦੇ ਹਾਂ ਕਿ ਇੱਕ ਬੰਦਾ ਵੀ ਤੁਸੀਂ ਕਿਤੇ ਵੀ ਮਤਲਬ ਆਪਣਾ ਸਾਨੂੰ ਦੱਸ ਦਿਓ, ਮਤਲਬ ਖੜ੍ਹਾ ਕਰ ਦਿਓ ਕਿ ਅਸੀਂ ਕਿਸੇ ਵੀ ਸਿੰਗਲ ਬੰਦੇ ਤੋਂ ਸਿੰਗਲ ਪੈਨੀ ਲਈ ਹੈ ਨਾ। ਅਸੀਂ ਕਿਤੇ ਵੀ ਦੇਖੋ ਹਜੇ ਤੱਕ ਨਾ ਅਸੀਂ ਸਿਰਫ ਆਪਣਾ ਥੋੜ੍ਹਾ ਥੋੜ੍ਹਾ ਕਰਕੇ ਸਾਰੇ ਆਪਣਾ ਜਿਵੇਂ ਕਹਿੰਦੇ ਨਹੀਂ ਹੁੰਦੇ ਆਪਣੇ ਥੋੜ੍ਹੇ ਥੋੜ੍ਹੇ ਮਤਲਬ ਪੋਕਿਟ ਮਨੀਆਂ ਨਾਲ ਹੈ ਨਾ, ਕਿਸੇ ਦੀ ਜਿੰਨੀ ਕੁ ਸ਼ਰਧਾ ਹੈ ਉਹਦੇ ਨਾਲ ਅਸੀਂ ਫਾਊਂਡੇਸ਼ਨ ਦੇ ਜਿਹੜੇ ਮੈਂਬਰਸ ਹੈ ਅਸੀਂ ਐਂ ਕੰਮ ਕਰ ਰਹੇ, ਕਿਸੇ ਤੋਂ ਵੀ ਕੋਈ ਡੋਨੇਸ਼ਨ ਨਹੀਂ ਲੈ ਰਹੇ, ਕੋਈ ਫੰਡਿੰਗ ਨਹੀਂ ਕਰਾ ਰਹੇ, ਨਾ ਸਾਨੂੰ ਕੋਈ ਦੇ ਰਿਹਾ ਠੀਕ ਹੈ ਜੀ, ਕਿਉਂਕਿ ਅਸੀਂ ਕਿਸੇ ਨੂੰ ਸ਼ੋਅ ਕਰਦੇ ਨਹੀਂ ਕਿ ਸਾਨੂੰ ਫੰਡ ਦੀ ਲੋੜ ਹੈ, ਅਸੀਂ ਜਿੰਨੇ ਜੋਗੇ ਆਪ ਕਰਦੇ।
ਜੀ। ਅੱਜ ਕੱਲ੍ਹ ਦੇ ਜੇ ਮੈਂ ਯੂਥ ਦੀ ਗੱਲ ਕਰਾਂ ਤਾਂ ਯੂਥ ਦਾ ਸ਼ੌਂਕ ਹੈ ਇੱਕ ਮਹਿੰਗੀਆਂ ਗੱਡੀਆਂ, ਮੋਡੀਫਾਈ ਗੱਡੀਆਂ ਲੈ ਕੇ ਚੰਡੀਗੜ੍ਹ ਦੇ ਵਿੱਚ ਗੇੜੀਆਂ ਮਾਰਨਾ। ਇੱਕ ਆਪਣਾ ਜਿਹੜੀ ਯੰਗ ਏਜ ਹੁੰਦੀ ਆ ਉਹਨੂੰ ਬੜੇ ਤਰੀਕੇ ਨਾਲ ਇੰਜੋਏ ਕਰਦੇ ਨੇ। ਪਰ ਜਿਹੜਾ ਤੁਹਾਡਾ ਆਪਣੀ ਲਾਈਫ ਨੂੰ ਤੁਸੀਂ ਜੀ ਰਹੇ ਹੋ, ਆਪਣਾ ਜਿਹੜਾ ਇੱਕ ਮੋਟਿਵ ਰੱਖ ਰਹੇ ਹੋ, ਉਹ ਉਹ ਸਾਰੀਆਂ ਚੀਜ਼ਾਂ ਤੋਂ ਅਲੱਗ ਹੈ। ਤਾਂ ਕਈ ਵਾਰ ਨਾਲ ਦੇ ਜਿਹੜੇ ਦੋਸਤ ਹੁੰਦੇ ਆ ਉਹ ਵੀ ਆਪਾਂ ਨੂੰ ਕਹਿ ਨਹੀਂ ਦਿੰਦੇ ਕਿ ਕਿ ਯਾਰ ਤੂੰ ਕੀ ਕਰਦਾ ਪਿਆ, ਮੈਂ ਜ਼ਿੰਦਗੀ ਤਾਂ ਇਹਨੂੰ ਕਹਿੰਦੇ ਆ ਸਾਡੇ ਨਾਲ। ਤੁਹਾਡੇ ਨਾਲ ਵੀ ਇੱਦਾਂ ਹੁੰਦਾ ਹੋ? NEWS ਸੱਤ PUNJAB ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਰੋਹਿਤ ਸੂਦ। ਦੋਸਤੋ, ਅੱਜ ਅਸੀਂ ਮੌਜੂਦ ਹਾਂ ਮੋਹਾਲੀ ਦੇ ਵਿੱਚ। ਬਿਲਕੁਲ ਅੱਜ ਦਾ ਜਿਹੜਾ ਇੱਕ ਇੰਟਰਵਿਊ ਹੈ ਸਾਡਾ, ਇਹ ਬਹੁਤ ਹੀ ਖਾਸ ਹੋਣ ਵਾਲਾ ਹੈ। ਬਿਲਕੁਲ ਜਿਹੜੇ ਅੱਜ ਸਾਡੇ ਨਾਲ ਅ, ਜਿਹੜੇ ਪਰਸਨ ਮੌਜੂਦ ਨੇ, ਉਹ ਇੱਕ ਬਹੁਤ ਹੀ, ਜੇ ਗੱਲ ਕਰਾਂ ਮੈਂ ਤਾਂ ਪੰਜਾਬ ਪੁਲਿਸ ਦੇ ਜਾਂਬਾਜ਼ ਆਫੀਸਰ ਉਹਨਾਂ ਦੇ ਬੇਟੇ ਵੀ ਨੇ, ਨਾਲ ਦੀ ਨਾਲ ਉਹਨਾਂ ਦੀ ਇੱਕ ਆਪਣੀ ਵੱਖਰੀ ਵੀ ਜਿਹੜੀ ਪਹਿਚਾਣ ਹੈ। ਪਹਿਚਾਣ ਤੋਂ ਮਤਲਬ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਉਹ ਇੱਕ ਸੰਸਥਾ ਚਲਾਉਂਦੇ ਨੇ, ਇੱਕ ਐਨ ਜੀ ਓ ਚਲਾਉਂਦੇ ਨੇ, ਜਿਹੜੀ ਐਨ ਜੀ ਓ ਦਾ ਕੰਮ ਰਹਿੰਦਾ ਵੈ ਬੇਜ਼ੁਬਾਨਾਂ ਦੀ ਸੇਵਾ ਕਰਨਾ। ਬਿਲਕੁਲ ਹੁਣ ਤੁਹਾਡੇ ਰੂਬਰੂ ਕਰਵਾ ਰਿਹਾ ਉਹ ਇਨਸਾਨ ਦੇ ਨਾਲ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸ਼ੁਕਰਗੁਜ਼ਾਰ ਹਾਂ ਤੁਹਾਡੇ ਤੁਸੀਂ ਟਾਈਮ ਦਿੱਤਾ। ਮੈਂ ਦੱਸਣਾ ਚਾਹੂੰਗਾ ਇੰਟਰਵਿਊ ਤੋਂ ਪਹਿਲਾਂ ਕਿ ਮੇਰਾ ਪਰਪਸ ਇੰਟਰਵਿਊ ਤੁਹਾਡੇ ਨਾਲ ਕਰਨ ਦਾ ਕਿੱਦਾਂ ਸਾਹਮਣੇ ਆਇਆ। ਕੁਝ ਦਿਨ ਪਹਿਲਾਂ ਮੈਂ ਆਪਣੀ ਹੀ ਮੈਂ ਤੁਹਾਡੇ ਬਿਲਕੁਲ ਨੀਅਰ ਬਾਏ ਰਹਿੰਦਾ, ਸਨੀ ਇਨਕਲੇਵ ਦੇ ਵਿੱਚ ਹੀ, ਆਪਣੀ ਗੱਡੀ ਦੇ ਵਿੱਚ ਜਾ ਰਿਹਾ ਸੀਗਾ, ਤਾਂ ਬਾਰਿਸ਼ ਦਾ ਉਹ ਟਾਈਮ ਸੀਗਾ, ਤਾਂ ਦੇਖਿਆ ਮੈਂ ਤੁਸੀਂ ਇੱਕ ਲਗਜ਼ਰੀ ਕਾਰ ਦੇ ਵਿੱਚ ਸੀਗੇ, ਉਹਦੇ ਵਿੱਚੋਂ ਨਿਕਲ ਕੇ ਤੁਸੀਂ ਇੱਕ ਜਿਹੜੇ ਸਟਰੀਟ ਡੌਗਸ ਹੁੰਦੇ ਆ ਉਹਨਾਂ ਦੇ ਮਗਰ ਮਗਰ ਭੱਜਦੇ ਮੈਨੂੰ ਨਜ਼ਰ ਆ ਰਹੇ ਸੀ। ਮੇਬੀ ਤੁਹਾਨੂੰ ਯਾਦ ਹੋਵੇ ਨਾ। ਸਭ ਤੋਂ ਪਹਿਲਾਂ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜਸਕੀਰਤ ਸਿੰਘ ਹੈ ਜੀ।
ਓਕੇ, ਤੁਸੀਂ ਇੱਕ ਐਨ ਜੀ ਓ ਚਲਾਉਂਦੇ ਹੋ?
ਹਾਂਜੀ।
ਉਹ ਐਨ ਜੀ ਓ ਦਾ ਕੀ ਨਾਮ ਹੈ?
ਜੀ, ਜਿਹੜੀ ਉਂਝ ਅਸੀਂ ਚਲਾਉਂਦੇ ਹਾਂ ਉਹਦਾ ਨਾਮ ਹੈ support need foundation.
Okay, ਸਪੋਰਟ ਨੀਡ ਫਾਊਂਡੇਸ਼ਨ, ਇਹ ਐਨ ਜੀ ਓ ਹੈ ਜਿਹੜੀ, ਇਹ ਕੀ ਕੀ ਕੰਮ ਕਰਦੀ ਹੈ?
ਹਾਂਜੀ। ਇਹ ਐਨ ਜੀ ਓ ਜੀ ਆਪਣਾ ਜਿਵੇਂ ਤੁਸੀਂ ਲਾ ਲਓ ਬੇਜ਼ੁਬਾਨ ਕੁੱਤੇ ਹੈ ਨਾ, ਕਈਆਂ ਨੂੰ ਮਤਲਬ ਜਿਵੇਂ ਪ੍ਰੋਬਲਮ ਆਉਂਦੀ ਹੈ, ਆਪਾਂ ਦੇਖਦੇ ਹਾਂ ਨਾ, ਕਈ ਵਾਰ ਰੋਡ ਐਕਸੀਡੈਂਟ ਹੋ ਜਾਂਦਾ, ਕਈ ਵਾਰ ਕੋਈ ਹੋਰ ਪ੍ਰੋਬਲਮ ਹੁੰਦੀ, ਕਈ ਵਾਰ ਇੰਟਰਨਲ ਪ੍ਰੋਬਲਮ ਹੁੰਦੀ ਹੈ ਹਨਾ। ਆਪਾਂ ਦੇਖਦੇ ਹਾਂ ਕਈ ਆਪਣੇ ਕੁੱਤੇ ਨਾ ਬਿਮਾਰੀਆਂ ਤੋਂ ਨਾ ਜਿਹੜੇ ਜੂਝ ਰਹੇ ਹੁੰਦੇ ਹੈ, ਅਸੀਂ ਉਹਨਾਂ ਦੀ ਮਤਲਬ ਹਰ ਤਰ੍ਹਾਂ ਦੀ ਸਹਾਇਤਾ ਕਰਦੇ।
ਇਹ ਮੋਟਿਵ ਕਿੱਥੋਂ ਆਇਆ ਅੰਦਰ?
ਮੋਟਿਵ ਜੀ ਮੈਨੂੰ ਆਪਣਾ ਨਾ ਸ਼ੁਰੂ ਤੋਂ ਹੀ, ਮੈਂ ਬਚਪਨ ਤੋਂ ਹੀ ਨਾ ਮੈਂ ਮਤਲਬ ਇੱਕ ਡੌਗ ਲਵਰ ਹੈ, ਤੇ ਮੇਰੇ ਘਰੇ ਵੀ ਮੈਂ ਤੁਸੀਂ ਲਾਓ ਸੱਤ ਤੋਂ ਅੱਠ ਡੌਗਸ ਮੈਂ ਰੱਖੇ ਹੋਏ ਹੈ, ਜਿਨ੍ਹਾਂ ਨੂੰ ਮੈਂ ਬਹੁਤ ਪਿਆਰ ਕਰਦਾ ਹਾਂ। ਔਰ ਨਾਲੇ ਤੁਸੀਂ ਦੇਖੋ ਸਾਰੇ ਸਟਰੀਟ ਡੌਗਸ ਜੀ।
ਓਕੇ।
ਹਾਂਜੀ।
ਜੀ, ਮੋਸਟਲੀ ਡੌਗ ਲਵਰ ਹੁੰਦੇ ਆ, ਉਹ ਕੀ ਕਰਦੇ, ਜਿਹੜੀ ਵਧੀਆ ਵਧੀਆ ਬਰੀਡ ਹੁੰਦੀ ਆ ਡੌਗ ਦੀਆਂ ਉਹ ਲੈ ਕੇ ਆਉਂਦੇ ਆ, ਘਰਾਂ ਦੇ ਵਿੱਚ ਰੱਖਦੇ, ਪਰ ਸਟਰੀਟ ਡੌਗਸ ਦੇ ਨਾਲ ਡੌਗ ਲਵਰ ਆਪਣੇ ਆਪ ਨੂੰ, ਸਮਝ ਨਹੀਂ ਆਈ ਮੈਨੂੰ ਗੱਲ।
ਬਾਹਰ ਅਸਲ 'ਚ ਜੀ ਦੇਖੋ, ਜਿਹੜੇ ਸਟਰੀਟ ਡੌਗ ਹੈ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਤੁਸੀਂ ਦੇਖਦੇ ਹੋ ਨਾ ਬਾਹਰ ਲੋਕ ਉਹਨਾਂ ਨੂੰ ਮਤਲਬ ਹੈ ਨਾ ਜਿਹਦਾ ਦਿਲ ਕਰਦਾ ਹੈ ਕੋਈ ਉਹਨਾਂ ਨੂੰ ਮਾਰ ਦਿੰਦਾ ਨਾ ਕੋਈ ਹੈ ਨਾ, ਮਤਲਬ ਤੁਸੀਂ ਲਾ ਲਓ ਗਲਤ ਲੈਂਗੁਏਜ ਨਾਲ ਬੋਲਦਾ ਨਾ, ਤਾਂ ਉਹਨੂੰ ਸਮਝਦੇ ਨਹੀਂ ਕੋਈ। ਮੈਂ ਇਸੀ ਕਰਕੇ ਮੇਰਾ ਮੋਟਿਵ ਇਹ ਹੈ, ਮੈਂ ਉਹਨਾਂ ਨੂੰ ਹਰ ਤਰ੍ਹਾਂ ਦਾ ਪਿਆਰ ਦਿੰਦਾ, ਠੀਕ ਹੈ, ਆਪਣੇ ਬੱਚਿਆਂ ਦੀ ਤਰ੍ਹਾਂ ਰੱਖਦਾ। ਉਹੀ ਮੈਂ ਆਪਣੀ ਫਾਊਂਡੇਸ਼ਨ 'ਚ ਵੀ ਇਹੀ ਕੰਮ ਕਰਦਾ ਕਿ ਮੈਂ ਇਹ ਹੈ ਕਿ ਜਿਹੜੇ ਮੇਰੇ ਸੌ ਇੱਕ ਸੌ ਪੰਜਾਹ ਕਿਲੋਮੀਟਰ ਦੀ ਰੇਂਜ 'ਚ ਜਿਹੜੇ ਜਿਹੜੇ ਬੇਸਹਾਰਾ ਹੈ ਨਾ, ਬੇਜ਼ੁਬਾਨ ਇਹੋ ਜਿਹੇ ਜਾਨਵਰ ਹੈ, ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਦੇ ਹਾਂ ਅਸੀਂ। ਤੇ ਜਿਵੇਂ ਵੀ ਮਤਲਬ ਤੁਸੀਂ ਹੁਣ ਮੈਨੂੰ ਗੱਲ ਕਰ ਰਹੇ ਕਿ ਤੁਸੀਂ ਮੈਨੂੰ ਉਸ ਦਿਨ ਦੇਖਿਆ ਨਾ, ਮੈਂ ਉਦੋਂ ਵੀ ਮਤਲਬ ਇੱਕ ਡੌਗ ਸੀਗਾ ਆਪਣਾ, ਉਹਨੂੰ ਲੋੜ ਸੀਗੀ ਹੈ ਨਾ, ਬਾਰਿਸ਼ ਹੋ ਰਹੀ ਸੀਗੀ ਹੈ ਨਾ, ਉਹਨੂੰ ਫਿਰ ਮੈਂ ਆਪਣਾ ਕਰਕੇ ਉਹਨੂੰ ਸ਼ੈਲਟਰ 'ਚ ਆਪਣਾ ਛੱਡਿਆ, ਤਾਂ ਕਿ ਉਹ ਤੁਹਾਨੂੰ ਪਤਾ ਨਾ ਅੱਜ ਕੱਲ੍ਹ ਬਾਰਿਸ਼ਾਂ ਦਾ ਟਾਈਮ ਹੈ ਨਾ, ਕਿ ਮਤਲਬ ਕੁੱਤਿਆਂ ਦਾ ਜਿਹੜਾ ਸਹਾਰਾ ਹੈ ਉਹ ਮਤਲਬ ਉਹ ਅਸੀਂ ਬਣਨਾ, ਨਾ ਕਿ ਉਹਨਾਂ ਨੇ ਸਾਨੂੰ ਕਿਹੜਾ ਬੋਲ ਕੇ ਦੱਸਣਾ ਨਾ।
ਓ ਜੀ। ਹੂੰ ਹੂੰ।
ਬੇਜ਼ੁਬਾਨਾਂ ਨੇ ਕਿਹੜਾ ਤੁਹਾਨੂੰ ਬੋਲ ਕੇ ਦੱਸਣਾ ਕਿ ਮੈਨੂੰ ਆਹ ਪ੍ਰੋਬਲਮ ਆ ਰਹੀ, ਉਹ ਤੁਹਾਨੂੰ ਆਪ ਸਮਝ ਨਹੀਂ ਪੈਣੀ।
ਪਰ ਇਹ ਜਿਹੜੀ ਬੇਜ਼ੁਬਾਨਾਂ ਦੀ ਭਾਸ਼ਾ ਉਹ ਵੀ ਕੋਈ ਕੋਈ ਸਮਝ ਪਾਉਂਦਾ ਹੈ।
ਹਾਂਜੀ।
ਜਿਹੜੀ ਸਪੋਰਟਸ ਨੀਡ ਫਾਊਂਡੇਸ਼ਨ ਹੈ, ਇਹ ਕਿੰਨੇ ਸਾਲਾਂ ਤੋਂ ਕੰਮ ਕਰ ਰਹੀ?
ਇਹ ਜੀ ਕੰਮ ਕਰ ਰਹੀ ਹੈ ਚਾਰ ਜਾਂ ਪੰਜ ਸਾਲਾਂ ਤੋਂ। ਹੁਣ ਸਾਨੂੰ ਮਤਲਬ ਜੇ ਆਪਾਂ ਕਹੀਏ ਸਾਨੂੰ।
ਸਾਢੇ ਚਾਰ ਪੰਜ ਸਾਲ ਹੋ ਗਏ।
ਪੰਜ ਸਾਲ।
ਹਾਂਜੀ, ਐਸਟੀਮੇਟ ਪੰਜ ਕੁ ਸਾਲ ਲਾ ਕੇ ਚਲੋ ਤੁਸੀਂ, ਸਾਨੂੰ ਹੋ ਗਏ।
ਆਪਾਂ ਕਿਸੇ ਨਾ ਕਿਸੇ ਸ਼ੁਰੂਆਤ ਮੈਨੂੰ ਲੱਗਦਾ ਆਪਾਂ ਸੇਮ ਏਜ ਦੇ ਹੋਵਾਂਗੇ।
ਹਾਂ।
ਜਿਵੇਂ ਮੈਂ ਅ, ਕੋਈ ਆਈਡੀਅਲ ਸੀ ਮੇਰੇ, ਉਹਨਾਂ ਨੂੰ ਦੇਖ ਕੇ ਮੈਂ ਇਹ ਲਾਈਨ ਚੂਜ਼ ਕੀਤੀ ਜਰਨਲਿਸਟ ਵਾਲੀ। ਤਾਂ ਤੁਸੀਂ ਵੀ ਤੁਹਾਨੂੰ ਕਿਤੋਂ ਐ ਮੋਟਿਵ ਮਿਲਿਆ ਜਾਂ ਕਿਤੋਂ ਕਿਸੇ ਇਨਸਾਨ ਵੱਲ ਦੇਖ ਰਹੇ ਹੋਈਏ ਆਪਾਂ?
ਮੈਂ ਜੀ ਆਪਣਾ ਆਪਣੇ ਨਾ ਫਾਦਰ ਨੂੰ ਦੇਖ ਕੇ ਬਹੁਤ ਜ਼ਿਆਦਾ ਮਤਲਬ ਇੱਕ ਮੇਰਾ ਨਾ ਉਹ ਰਿਹਾ ਉਹਨਾਂ ਉਹ ਮੇਰਾ ਰੋਲ ਮਾਡਲ ਵੀ ਰਹੇ ਤੇ ਹੁਣ ਵੀ ਹੈ।
ਓਕੇ।
ਤੇ ਉਹ ਮਤਲਬ ਨਾ ਉਹਨਾਂ ਦਾ ਵੀ ਮਤਲਬ ਡੌਗਸ ਨਾਲ ਹੈ ਨਾ, ਬੇਜ਼ਬਾਨਾਂ ਨਾਲ, ਉਹਨਾਂ ਦਾ ਮਤਲਬ ਸਾਰੇ ਮਤਲਬ ਜਿਹੜੇ ਵੀ ਤੁਸੀਂ ਲਾ ਲਓ ਜੀਵ ਹੈ, ਉਹਨਾਂ ਨਾਲ ਬੜਾ ਪਿਆਰ ਕਰਦੇ ਆ ਉਹ। ਮੈਂ ਉਹਨਾਂ ਨੂੰ ਦੇਖਦਾ ਸੀ ਕਿ ਮਤਲਬ ਜਿਵੇਂ ਹੁਣ ਉਹ ਹਰ ਜਦ ਮੈਂ ਛੋਟੇ ਹੁੰਦੇ ਦੇਖਦਾ ਸੀ ਨਾ ਕਿ ਬਹੁਤ ਪਿਆਰ ਕਰਦੇ ਕੁੱਤਿਆਂ ਨੂੰ, ਮੇਰਾ ਵੀ ਉਹਨਾਂ ਨਾਲ ਪਿਆਰ ਹੋਰ ਵੱਧ ਗਿਆ ਹੈ ਨਾ।
ਜੀ।
ਤੇ ਉਹ ਉਹਨਾਂ ਨੇ ਸ਼ੁਰੂ ਕਰਿਆ, ਮੇਨ ਉਹਨਾਂ ਨੇ ਸ਼ੁਰੂ ਕਰਿਆ ਸੀ ਇਹ ਕਿ ਜਿਵੇਂ ਬੇਜ਼ੁਬਾਨ ਹੈ ਨਾ, ਕਈਆਂ ਨੂੰ ਮਤਲਬ ਜਿਵੇਂ ਲੋਕ ਐਕਸੀਡੈਂਟ 'ਚ ਮਾਰ ਦਿੰਦੇ ਨਾ ਸਾਈਡ 'ਤੇ, ਮਤਲਬ ਜਿਹੜੇ ਪਏ ਰਹਿੰਦੇ, ਕੋਈ ਨਹੀਂ ਪੁੱਛਦਾ ਉਹਨਾਂ ਨੂੰ ਨਾ।
ਬਿਲਕੁਲ।
ਉਹਨਾਂ ਨੇ ਇਹਦੀ ਸ਼ੁਰੂਆਤ ਕਰੀ ਸੀ। ਉਹਨਾਂ ਨੇ ਇਹਦਾ ਮਤਲਬ ਤੁਸੀਂ ਦੇਖੋ ਆਰਾਮ ਆਰਾਮ ਨਾਲ ਕਰਕੇ, ਮਤਲਬ ਜਿਵੇਂ ਕਹਿੰਦੇ ਨਹੀਂ ਹੁੰਦੇ ਤਿਨਕੇ ਤਿਨਕੇ ਨਾਲ ਹੀ ਹੈ ਨਾ, ਜਿਵੇਂ ਕਹਿੰਦੇ ਸਾਡੀ ਫਾਊਂਡੇਸ਼ਨ 'ਚ ਵੀ ਮਤਲਬ ਜਿਹੜੀ ਮੇਨ ਸਪੋਰਟ ਆ, ਸਾਡੀ ਬੈਕਬੋਨ ਆ, ਉਹ ਸਾਡੇ ਫਾਦਰ ਸਾਹਿਬ।
ਓਕੇ। ਹਾਂ, ਕੁਝ ਚੀਜ਼ਾਂ ਮੈਂ ਤੁਹਾਨੂੰ ਇਹੋ ਜਿਹੀਆਂ ਪੁੱਛਣੀਆਂ ਚਾਹੂੰਗਾ। ਆਮ ਤੌਰ ਤੇ ਆਪਾਂ ਦੇਖਦੇ ਹਾਂ ਬਹੁਤ ਸਾਰੀ ਸੰਸਥਾ ਵਾ A B C D, ਮੈਂ ਕੋਈ ਨਾਮ ਨਹੀਂ ਲਊਂਗਾ, ਪਰ ਕੀ ਕਰਦੇ ਨੇ, ਆਪਾਂ ਇੱਕ ਸੰਸਥਾ ਬਣਾਈ, ਰਜਿਸਟਰਡ ਕੀਤੀ, ਦਸ ਰੁਪਏ ਆਪਾਂ ਖਰਚ ਰਹੇ ਹਾਂ, ਦਸ ਹਜ਼ਾਰ ਆਪਾਂ ਇਕੱਠਾ ਕਰ ਰਹੇ ਹਾਂ।
ਹਾਂਜੀ।
ਕੁਝ ਸਵਾਲ ਮੇਰੇ ਥੋੜ੍ਹੇ ਜਿਹੇ ਇੱਦਾਂ ਦੇ ਹੋਣਗੇ ਕਿਉਂਕਿ ਅ, ਸਾਡਾ ਕੰਮ ਹੈ ਜਿਹੜਾ ਬਿਲਕੁਲ ਨਿਊਟਰਲ ਹੋ ਕੇ ਚੱਲਣਾ।
ਹਾਂਜੀ।
ਤਾਂ ਇੱਦਾਂ ਦਾ ਤੁਹਾਡੀ ਸੰਸਥਾ ਦੇ ਵਿੱਚ ਵੀ ਕੁਝ ਹੁੰਦਾ ਵਾ?
ਨਹੀਂ ਜੀ, ਸਾਡੇ ਤਾਂ ਦੇਖੋ ਅਸੀਂ ਨਾ ਆਪਣਾ ਜਿਹੜਾ ਵੀ ਮਤਲਬ ਕਿਸੇ ਦਾ ਟਰੀਟਮੈਂਟ ਕਰਾ ਰਹੇ ਹਾਂ ਹੈ ਨਾ, ਆਪਣੀ ਫਾਊਂਡੇਸ਼ਨ 'ਚ ਮਤਲਬ ਸਾਡੇ ਕੋਈ ਵੀ ਆਇਆ ਹੈ ਨਾ, ਚਾਹੇ ਉਹ ਮਤਲਬ ਬੇਜ਼ੁਬਾਨ ਹੈ ਹੈ ਨਾ।
ਹੂੰ।
ਵੈਸੇ ਤਾਂ ਤੁਸੀਂ ਦੇਖੋ ਅਸੀਂ ਮਤਲਬ ਹਰ ਤਰ੍ਹਾਂ ਦੀ ਸਹਾਇਤਾ ਇਕੱਲੇ ਡੌਗਸ ਦੀ ਨਹੀਂ, ਅਸੀਂ ਇਨਸਾਨਾਂ ਦੀ ਵੀ ਕਰਦੇ ਹਾਂ, ਹਰ ਤਰ੍ਹਾਂ ਦੀ ਮਦਦ ਕਰਦੇ ਹਾਂ ਉਹਨਾਂ ਦੀ। ਕਿਸੇ ਨੇ ਮਤਲਬ ਤੁਸੀਂ ਲਾ ਲਓ ਮਤਲਬ ਕਿਸੇ ਦਾ ਜਿਵੇਂ ਸੋਚੋ ਹੁਣ ਪਿੱਛੇ ਲੋਕਾਂ ਦੇ ਆਪਣਾ ਘਰ ਕਿਸੇ ਦਾ ਢਹਿ ਗਿਆ ਹੈ ਨਾ, ਮਤਲਬ ਹਰ ਤਰ੍ਹਾਂ ਦੀ ਅਸੀਂ ਮਦਦ ਕਰਦੇ ਹਾਂ ਹੈ ਨਾ।
ਓਕੇ।
ਜਿਵੇਂ ਕੋਈ ਮਤਲਬ ਕਿਸੇ ਨੂੰ ਕੋਈ ਬਿਮਾਰੀ, ਕਿਸੇ ਨੂੰ ਕੋਈ ਕੈਂਸਰ ਹੈ, ਕਿਸੇ ਨੂੰ ਕੋਈ ਦਵਾਈ ਚਾਹੀਦੀ ਹੈ ਨਾ, ਕਿਸੇ ਦਾ ਡਾਇਲਿਸਿਸ ਚੱਲ ਰਿਹਾ ਹੈ ਨਾ, ਮਤਲਬ ਉਹ ਹਰ ਹਰ ਤਰ੍ਹਾਂ ਦਾ ਮਤਲਬ ਅਸੀਂ ਉਹਨਾਂ ਨੂੰ ਮਤਲਬ ਟਰੀਟਮੈਂਟ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਦਸ ਰੁਪਏ ਖਰਚ ਕੇ ਨਾ ਮਤਲਬ ਲੋਕ ਦਿਖਾਉਂਦੇ ਆ ਨਾ ਕਿ ਦਸ ਹਜ਼ਾਰ ਦਿਖਾ।
ਬਿਲਕੁਲ ਬਿਲਕੁਲ, ਕਿਉਂਕਿ ਮੇਰੇ ਹਿਸਾਬ ਨਾਲ ਕੋਈ ਵੀ ਆਪਾਂ ਐਨ ਜੀ ਓ ਜਾਂ ਸੰਸਥਾ ਚਲਾ ਰਹੇ ਹਾਂ, ਮੈਨ ਪਾਵਰ ਦੇ ਨਾਲ ਨਾਲ ਫਾਈਨੈਂਸ ਦੀ ਵੀ ਉਨੀ ਹੀ ਆਪਾਂ ਨੂੰ ਲੋੜ।
ਹਾਂਜੀ, ਹਾਂਜੀ। ਫਾਈਨੈਂਸ ਦੇਖੋ ਆਪਣਾ ਐਂ ਚੱਲਦਾ ਸਾਡਾ ਕਿ ਨਾ ਮੈਂ ਆਪਣੀ ਜਿੰਨੀ ਵੀ ਮੇਰੀ ਪੋਕਟ ਮਨੀ ਹੈ, ਮੇਰੇ ਫਾਦਰ ਦਿੰਦੇ ਆ, ਮੈਂ ਆਪਣਾ ਇੱਕ ਰੱਖਿਆ ਹੋਇਆ ਕਿ ਮੈਂ ਇੰਨੇ ਕੁ ਪੈਸੇ ਖਰਚਣੇ ਤੇ ਇੰਨੇ ਪੈਸੇ ਮੈਂ ਆਪਣੇ ਜਿਵੇਂ ਚਾਲੀ ਪਰਸੈਂਟ ਪੈਸੇ ਹੈ ਮੈਂ ਆਪਣੇ ਇੱਧਰ ਫਾਊਂਡੇਸ਼ਨ 'ਚ ਹੀ ਲਾਉਣੇ।
ਜੀ। ਓਕੇ।
ਠੀਕ ਹੈ ਜੀ। ਦੂਜੀ ਗੱਲ, ਸਾਨੂੰ ਕੋਈ ਵੀ ਗੌਰਮੈਂਟ ਵੱਲੋਂ ਜਾਂ ਪਬਲਿਕ ਵੱਲੋਂ ਕੋਈ ਵੀ ਫੰਡਿੰਗ ਨਹੀਂ ਆਉਂਦੀ ਹੈ ਜੀ। ਤੁਸੀਂ ਇੱਕ ਜਗ੍ਹਾ ਵੀ ਸਾਨੂੰ ਦਿਖਾ ਦਿਓ, ਇੱਕ ਜਗ੍ਹਾ ਵੀ, ਸਿੰਗਲ ਜਗ੍ਹਾ ਕਿਤੇ ਅਸੀਂ ਕੋਈ ਵੀ ਆਪਣਾ ਅਕਾਊਂਟ ਨੰਬਰ ਦਿੱਤਾ ਹੋਵੇ, ਕਿਤੇ ਕੋਈ ਬਾਰਕੋਡ ਦਿੱਤਾ ਹੋਵੇ ਕਿ ਸਾਨੂੰ ਫੰਡਿੰਗ ਕਰੋ ਹੈ ਨਾ, ਸਾਡੀ ਫਾਊਂਡੇਸ਼ਨ ਨੂੰ ਮਤਲਬ ਤੁਸੀਂ ਕਿਤੇ ਨਾ ਕਿਤੇ ਸਪੋਰਟ ਕਰੋ। ਅਸੀਂ ਤਾਂ ਇਹ ਕਹਿੰਦੇ ਤੁਸੀਂ ਫਾਊਂਡੇਸ਼ਨ ਨੂੰ ਸਪੋਰਟ ਕਰੋ ਕਿ ਤੁਸੀਂ ਇਹ ਟੈਨਸ਼ਨ ਨਾ ਲਓ ਕਿ ਤੁਸੀਂ ਹੈ ਨਾ ਕਿ ਤੁਸੀਂ ਫਾਈਨੈਂਸ਼ਲੀ ਕੀ ਮਤਲਬ ਅਸੀਂ ਤੁਹਾਡੇ ਤੋਂ ਉਹ ਕਰ ਰਹੇ ਹਾਂ। ਅਸੀਂ ਉਮੀਦ ਕਰ ਰਹੇ ਹਾਂ ਕਿ ਤੁਸੀਂ ਸਾਡੇ ਨਾਲ ਜੁੜੋ।
ਹੈ ਨਾ। ਤੇ ਇਹ ਸਾਡਾ ਮੋਟਿਵ ਹੈ। ਹਾਲਾਂਕਿ ਜਿੰਨੇ ਵੀ ਅਸੀਂ ਮਤਲਬ ਆਪਣਾ ਅੱਜ ਦੀ ਡੇਟ 'ਚ ਕਰ ਰਹੇ ਹਾਂ ਖਰਚਾ, ਸਾਰੇ ਜਿਹੜੇ ਮੇਰੇ ਸਪੋਰਟ ਨੀਡ ਫਾਊਂਡੇਸ਼ਨ ਦੇ ਮੈਂਬਰਸ ਨੇ, ਜਿਹੜਾ ਸਾਡਾ ਗਰੁੱਪ ਬਣਿਆ, ਜਿਹਤੋਂ ਜੋ ਬਣਦਾ ਅਸੀਂ ਉਹ ਇੱਕ ਦੂਜੇ ਨਾਲ ਹੈਲਪ ਕਰਕੇ ਅੱਗੇ ਬੰਦੇ ਦੀ ਹੈਲਪ ਕਰਦੇ।
ਜੀ। ਤੁਸੀਂ ਗੱਲ ਦੱਸੀ ਕਿ ਅਸੀਂ ਘਰ ਵੀ ਪਵਾਉਂਦੇ, ਕੋਈ ਰੀਸੈਂਟਲੀ ਇੱਦਾਂ ਦਾ ਸੀਨ ਹੋਇਆ, ਕੋਈ ਮੇਨ ਇੱਦਾਂ ਦਾ ਕੋਈ ਕੰਮ ਹੋਵੇ ਜਿਹੜਾ ਦੱਸਣਾ ਚਾਹੁੰਦੇ ਹੋ?
ਹਾਂਜੀ, ਇੱਕ ਨਾ ਆਪਣਾ ਪਿੱਛੇ ਇੱਕ ਆਪਣਾ ਵਿਡੋ ਲੇਡੀ ਸੀ, ਧਿਆਨਪੁਰ ਪਿੰਡ ਹੈ ਇੱਥੇ, ਪਤਾ ਹੋਣਾ, ਉਹਨਾਂ ਦਾ ਨਾ ਘਰ ਢਹਿ ਗਿਆ ਸੀ। ਤੇ ਕਿਸੇ ਨੇ ਨਾ ਮੈਨੂੰ ਮਤਲਬ ਉਹਨਾਂ ਦਾ ਜਿਵੇਂ ਤੁਸੀਂ ਮੈਨੂੰ ਕੋਈ ਵੀਡੀਓ ਪਹੁੰਚੀ ਕਿ ਐਂ ਉਹਨਾਂ ਦਾ ਉਹਨਾਂ ਘਰ ਵਗੈਰਾ ਢਹਿ ਗਿਆ। ਮੈਂ ਦੇਖਿਆ, ਮੈਂ ਦੁਬਾਰਾ ਤੋਂ ਮਤਲਬ ਉਹਨਾਂ ਤੱਕ ਪਹੁੰਚ ਕਰੀ ਤੇ ਮੈਨੂੰ ਬੜਾ ਦੁੱਖ ਹੋਇਆ। ਮੈਂ ਕਿਹਾ ਦੇਖੋ ਇੱਕ ਵਿਚਾਰਾ ਹੈ ਨਾ ਕਿ ਇੱਕ ਵਿਡੋ ਲੇਡੀ ਹੈ ਨਾ, ਉੱਤੋਂ ਮਤਲਬ ਅਗਲੇ ਦਾ ਇੱਕ ਇਕੱਲੇ ਇਕੱਲੇ ਦੀ ਹੈ ਨਾ, ਸਿਰ ਤੋਂ ਛੱਤ ਚਲੇ ਗਈ ਹੈ। ਤੇ ਮੈਂ ਉਹਨਾਂ ਨਾਲ ਕੰਟੈਕਟ ਕਰਿਆ ਕਿ ਮੇਰੇ ਕੋਲ ਉਸ ਸਮੇਂ ਨਾ ਜੀ, ਤੁਸੀਂ ਮਜ਼ਾਕ ਮੰਨੋਗੇ, ਮੇਰੇ ਕੋਲ ਜੇਬ 'ਚ ਸੱਤ ਹਜ਼ਾਰ ਰੁਪਏ ਸੀ।
ਜੀ।
ਮੈਂ ਆਪਣੀ ਮਤਲਬ ਦੀ ਪੋਕਟ ਮਨੀ, ਮੇਰੇ ਕੋਲ ਸੱਤ ਹਜ਼ਾਰ ਰੁਪਏ ਸੀਗੇ। ਮੈਂ ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਉਸੇ ਟਾਈਮ ਸੱਤ ਹਜ਼ਾਰ ਰੁਪਏ ਪਾਏ। ਉਹਨਾਂ ਨੇ ਜਿਹੜਾ ਮੈਨੂੰ ਅਕਾਊਂਟ ਨੰਬਰ ਦਿੱਤਾ ਉਹ 'ਚ ਪਾ ਕੇ ਮੈਂ ਆਪਣੇ ਆਪਣਾ ਜਿਹੜਾ ਫਾਊਂਡੇਸ਼ਨ ਦਾ ਗਰੁੱਪ ਸੀ ਉਹ 'ਚ ਮੈਂ ਉਹ ਆਪਣਾ ਸਕਰੀਨਸ਼ਾਟ ਪਾਤਾ ਕਿ ਮੈਂ ਇਹ ਘਰ ਲਈ ਮਦਦ ਕਰੀ। ਉਹ ਤੋਂ ਬਾਅਦ ਮੈਨੂੰ ਦੇਖ ਕੇ ਮੇਰੇ ਫਾਊਂਡੇਸ਼ਨ ਮੈਂਬਰ ਤਾਂ ਨਾ ਤਿੰਨ ਚਾਰ ਹੋਰ ਅੱਗੇ ਉਹਨਾਂ ਨੇ ਵੀ ਕਰੀ। ਚਲੋ ਉਹ ਕਰਦੇ ਕਰਦੇ ਉਹਨਾਂ ਦਾ ਘਰ ਪੈ ਗਿਆ। ਮਤਲਬ ਜਿੰਨੇ ਕੁ ਅਸੀਂ ਮਤਲਬ ਜਿੰਨੇ ਵੀ ਸਾਡੇ ਤੋਂ ਪੈਸੇ ਬਣੇ, ਹਰ ਕਿਸੇ ਤੋਂ ਮੈਂਬਰ ਤੋਂ ਉਹਨਾਂ ਨੇ ਪੈਸੇ ਪਾਏ ਤੇ ਉਹਨਾਂ ਦਾ ਘਰ ਪੈ ਗਿਆ ਤੇ ਉਹ ਹੁਣ ਬਹੁਤ ਖੁਸ਼ ਨੇ।
ਅੱਜ ਕੱਲ੍ਹ ਦੇ ਜੇ ਮੈਂ ਯੂਥ ਦੀ ਗੱਲ ਕਰਾਂ ਤਾਂ ਯੂਥ ਦਾ ਸ਼ੌਂਕ ਹੈ ਇੱਕ ਮਹਿੰਗੀਆਂ ਗੱਡੀਆਂ, ਮੋਡੀਫਾਈ ਗੱਡੀਆਂ ਲੈ ਕੇ ਚੰਡੀਗੜ੍ਹ ਦੇ ਵਿੱਚ ਗੇੜੀਆਂ ਮਾਰਨਾ। ਇੱਕ ਆਪਣਾ ਜਿਹੜੀ ਯੰਗ ਏਜ ਹੁੰਦੀ ਆ ਉਹਨੂੰ ਬੜੇ ਤਰੀਕੇ ਨਾਲ ਇੰਜੋਏ ਕਰਦੇ ਨੇ। ਪਰ ਜਿਹੜਾ ਤੁਹਾਡਾ ਆਪਣੀ ਲਾਈਫ ਨੂੰ ਤੁਸੀਂ ਜੀ ਰਹੇ ਹੋ, ਆਪਣਾ ਜਿਹੜਾ ਇੱਕ ਮੋਟਿਵ ਰੱਖ ਰਹੇ ਹੋ, ਉਹ ਉਹ ਸਾਰੀਆਂ ਚੀਜ਼ਾਂ ਤੋਂ ਅਲੱਗ ਹੈ। ਤਾਂ ਕਈ ਵਾਰ ਨਾਲ ਦੇ ਜਿਹੜੇ ਦੋਸਤ ਹੁੰਦੇ ਆ ਉਹ ਵੀ ਆਪਾਂ ਨੂੰ ਕਹਿ ਨਹੀਂ ਦਿੰਦੇ ਕਿ ਕਿ ਯਾਰ ਤੂੰ ਕੀ ਕਰਦਾ ਪਿਆ, ਮੈਂ ਜ਼ਿੰਦਗੀ ਤਾਂ ਇਹਨੂੰ ਕਹਿੰਦੇ ਆ ਸਾਡੇ ਨਾਲ। ਤੁਹਾਡੇ ਨਾਲ ਵੀ ਇੱਦਾਂ ਹੁੰਦਾ ਹੋਊਗਾ?
ਦੇਖੋ ਆਪਣਾ ਬ੍ਰਦਰ, ਇਹ ਤਾਂ ਹਰ ਜਗ੍ਹਾ ਹੀ ਹੈ। ਮਤਲਬ ਜਿਵੇਂ ਆਪਾਂ ਦੇਖਦੇ ਹਾਂ ਨਾ, ਹੁਣ ਜਿਵੇਂ ਕਹਿੰਦੇ ਨਹੀਂ ਹੁੰਦੇ ਕਿ ਸੋਚੋ ਇੱਕ ਅੰਬ ਦੀ ਪੇਟੀ ਹੈ, ਹੈ ਨਾ, ਉਹ 'ਚ ਇੱਕ ਜਿਵੇਂ ਕਹਿੰਦੇ ਖਰਾਬ ਅੰਬ ਸਾਰੀ ਪੇਟੀ ਖਰਾਬ ਕਰ ਦਿੰਦਾ।
ਬਿਲਕੁਲ।
ਐਂ ਹੀ ਇਨਸਾਨਾਂ 'ਚ ਵੀ ਇਹੀ ਹੈ ਕਿ ਇੱਕ ਮਾੜਾ ਬੰਦਾ ਤੁਹਾਡੇ ਸਰਕਲ 'ਚ ਹੋਏ ਤੇ ਉਹ ਤੁਹਾਡਾ ਸਾਰਾ ਸਰਕਲ ਖਰਾਬ ਕਰ ਦਿੰਦਾ।
ਬਿਲਕੁਲ।
ਤਾਂ ਹੀ ਆਪਾਂ ਨੂੰ ਨਾ ਆਪਣੇ ਆਲੇ ਦੁਆਲੇ ਬਹੁਤ ਸੋਚ ਸਮਝ ਕੇ ਚੰਗੇ ਇਨਸਾਨ ਰੱਖਣੇ ਚਾਹੀਦੇ, ਜਿਹੜੀ ਤੁਹਾਡੀ ਨਾ ਕਿਤੇ ਕੋਈ ਤੁਹਾਡੇ 'ਤੇ ਮੁਸੀਬਤ ਪਏ ਹੈ ਨਾ, ਤੇ ਸਾਡੇ ਨਾਲ ਕਿਤੇ ਖੜਨਾ ਹੋਏ, ਮੋਢੇ ਨਾਲ ਮੋਢਾ ਜੋੜ ਕੇ ਤੇ ਤੁਹਾਡੇ ਨਾਲ ਖੜਨ।
ਬਿਲਕੁਲ, ਕਹਿੰਦੇ ਨਾ ਰੱਬ ਮਾਂ ਪਿਓ ਚੁਣਨ ਦਾ ਹੱਕ ਤਾਂ ਨਹੀਂ ਆਪਾਂ ਨੂੰ ਦਿੰਦਾ, ਪਰ ਦੋਸਤ ਚੁਣਨ ਦਾ ਹੱਕ ਆਪਾਂ ਨੂੰ ਰੱਬ ਦਿੰਦਾ, ਤਾਂ ਕਿ ਉਹ ਆਪਾਂ ਆਪਣੀ ਮਰਜ਼ੀ ਨਾਲ ਵਧੀਆ ਚੁਣ ਸਕੀਏ ਜਾਂ ਮਾੜੇ ਚੁਣ ਸਕੀਏ। ਕਈ ਵਾਰ ਕੀ ਹੁੰਦਾ ਵਾ, ਆਪਾਂ ਕੋਈ ਵੀ ਕੰਮ ਕਰਦੇ ਹਾਂ, ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ, ਨੈਗੇਟਿਵ ਕਰਨ ਵਾਲੇ ਬਹੁਤ ਹੁੰਦੇ ਨੇ, ਜਿਨ੍ਹਾਂ 'ਚ ਕਈ ਆਪਣੇ ਰਿਸ਼ਤੇਦਾਰ ਵੀ ਹੁੰਦੇ ਨੇ ਜਿਹੜੇ ਕਹਿੰਦੇ ਨੇ ਯਾਰ ਆਹ ਕੀ ਕੰਮ ਕਰ ਰਹੇ ਹੋ, ਆਹੀ ਕੰਮ ਰਹਿ ਗਿਆ, ਸੜਕਾਂ 'ਤੇ ਨਿਕਲੋ, ਗਲੀਆਂ 'ਚ ਨਿਕਲੋ। ਇੱਦਾਂ ਤਾਂ ਤੁਹਾਡੇ ਨਾਲ ਵੀ ਹੁੰਦਾ ਹੋਊਗਾ, ਬੜੇ ਲੋਕ ਨੈਗੇਟਿਵ ਕਰਦੇ ਹੋਣਗੇ।
ਪਹਿਲਾਂ ਪਹਿਲਾਂ ਨਾ ਜੀ ਅਸੀਂ ਕਿਤੇ ਸ਼ੁਰੂਆਤ ਕਰੀਏ ਫਾਊਂਡੇਸ਼ਨ ਦੀ, ਜਿਵੇਂ ਤੁਸੀਂ ਦੇਖੋ ਅਸੀਂ ਕੋਈ ਆਪਣੇ ਘਰ ਦੇ ਕੋਲ ਕੋਈ ਡੌਗ ਚੱਕ ਲਿਆ ਨਾ, ਮਤਲਬ ਜਿਹਨੂੰ ਕਿਸੇ ਨੂੰ ਪ੍ਰੋਬਲਮ ਹੈ ਨਾ, ਅਸੀਂ ਉਹਦਾ ਇਲਾਜ ਕਰਾਤਾ, ਤੇ ਸਾਨੂੰ ਨਾ ਮਤਲਬ ਆਲੇ ਦੁਆਲੇ ਵੀ ਲੋਕ ਮਤਲਬ ਇਸ ਨਜ਼ਰ ਤੋਂ ਦੇਖਦੇ ਸੀ ਕਿ ਯਾਰ ਇਹ ਕਿਉਂ ਕਰਾ ਰਹੇ ਹੈ ਨਾ, ਇਹ ਕਿਉਂ ਦੇ ਰਹੇ ਹੈ।
ਹੂੰ। ਹੂੰ
ਨਾਲ ਦੀ ਨਾਲ ਤੁਸੀਂ ਇਹ ਦੇਖੋ ਕਿ ਉਹਨਾਂ ਦਾ ਇਲਾਜ ਕਰਾਉਣਾ ਤੇ ਅਸੀਂ ਉਹਨਾਂ ਨੂੰ ਫਿਰ ਫੂਡ ਵੀ ਪ੍ਰੋਵਾਈਡ ਕਰਨਾ। ਹੁਣ ਮੈਂ ਜਿਹੜੇ ਮੈਂ ਆਪ ਆਪਣੇ ਸੱਤ ਅੱਠ ਡੌਗਸ ਰੱਖੇ ਹੈ ਨਾ, ਉਹਨਾਂ ਨੂੰ ਤਾਂ ਮੈਂ ਆਪ ਹੀ ਖਾਣਾ ਬਣਾਉਂਦਾ ਤੇ ਆਪ ਹੀ ਉਹਨੂੰ ਪਾਉਂਦਾ, ਸਵੇਰੇ, ਦੁਪਹਿਰ, ਸ਼ਾਮ।
ਹੂੰ। ਠੀਕ ਹੈ ਜੀ।
ਤੇ ਐਂ ਹੀ ਮੇਰਾ ਬਾਹਰ ਵੀ ਹੈ, ਜਿੰਨੇ ਜਿਹੜੇ ਮੇਰੇ ਘਰ ਦੇ ਕੋਲ ਰਹਿੰਦੇ।
ਮਤਲਬ ਜਿਹੜੇ ਸਟਰੀਟ ਡੌਗਸ ਦੀ ਤੁਸੀਂ ਗੱਲ ਕਰ ਰਹੇ ਹੋ, ਘਰ ਦੇ ਵਿੱਚ ਰੱਖੇ ਹੋਏ ਨੇ ਤੁਸੀਂ?
ਹਾਂਜੀ।
ਓਕੇ, ਤੇ ਉਹਨਾਂ ਦੀ ਕੇਅਰ ਵਾਸਤੇ ਤੁਸੀਂ ਮਤਲਬ ਆਪ ਹੀ ਸਾਰਾ ਕੁਝ ਕਰਦੇ ਹੋ, ਸੇਵਾ ਆਪ ਹੀ ਕਰਦੇ ਹੋ, ਕੋਈ ਸਟਾਫ ਨਹੀਂ ਰਹੇ ਇਹਦੇ ਵਿੱਚ?
ਹਾਂਜੀ, ਮੈਂ ਆਪ ਆਪ ਦੇ ਨਹੀਂ ਨਹੀਂ, ਕੋਈ ਸਟਾਫ ਨਹੀਂ, ਆਪ ਹੀ ਦੇਖਦਾ, ਆਪ ਹੀ ਉਹਨਾਂ ਦਾ ਖਾਣਾ ਬਣਾਉਂਦੇ ਹਾਂ ਜੀ, ਠੀਕ ਹੈ, ਆਪ ਹੀ ਉਹਨਾਂ ਨੂੰ ਸਰਵ ਕਰਦੇ।
ਕਿਉਂਕਿ ਬਹੁਤ ਵਾਰ ਇੱਦਾਂ ਹੁੰਦਾ ਹੋਊਗਾ ਕਿ ਕੋਈ ਤੁਹਾਨੂੰ ਬਾਹਰਲਾ ਬੰਦਾ ਮਿਲਦਾ ਹੋਊਗਾ ਤਾਂ ਕਹਿੰਦਾ ਹੋਊਗਾ ਕਿ ਯਾਰ ਮੈਨੂੰ ਤੁਹਾਡਾ ਕੰਮ ਵਧੀਆ ਲੱਗਿਆ, ਮੈਂ ਕੁਝ ਮਦਦ ਕਰਨਾ ਚਾਹੁੰਦਾ, ਸਮੇਂ ਨਾ ਹੋਣ ਦੇ ਕਾਰਨ ਮੈਂ ਆਪ ਤਾਂ ਨਹੀਂ ਅਵੇਲੇਬਲ ਹੋ ਸਕਦਾ, ਪਰ ਮੈਂ ਫੰਡਸ ਦੇ ਨਾਲ ਮਦਦ ਕਰਨਾ ਚਾਹੁੰਦਾ। ਤਾਂ ਇੱਦਾਂ ਹੁੰਦਾ ਹੋਊਗਾ, ਫੰਡਸ ਵੀ ਲੈਂਦੇ ਹੋਵੋਗੇ ਤੁਸੀਂ?
ਨਹੀਂ, ਅਸੀਂ ਫੰਡਸ ਨਹੀਂ ਕਿਸੇ ਤੋਂ ਲੈਂਦੇ। ਮੈਂ ਤੁਹਾਨੂੰ ਆਪਣਾ ਪਹਿਲਾਂ ਵੀ ਦੱਸਿਆ ਸੀ ਕਿ ਅਸੀਂ ਹੁਣ ਤੱਕ ਅਸੀਂ ਚੈਲੰਜ ਕਰਦੇ ਹਾਂ ਕਿ ਇੱਕ ਬੰਦਾ ਵੀ ਤੁਸੀਂ ਕਿਤੇ ਵੀ ਮਤਲਬ ਆਪਣਾ ਸਾਨੂੰ ਦੱਸ ਦਿਓ, ਮਤਲਬ ਖੜ੍ਹਾ ਕਰ ਦਿਓ ਕਿ ਅਸੀਂ ਕਿਸੇ ਵੀ ਸਿੰਗਲ ਬੰਦੇ ਤੋਂ ਸਿੰਗਲ ਪੈਨੀ ਲਈ, ਹੈ ਨਾ। ਅਸੀਂ ਕਿਤੇ ਵੀ ਦੇਖੋ ਹਜੇ ਤੱਕ ਨਾ ਅਸੀਂ ਸਿਰਫ ਆਪਣਾ ਥੋੜ੍ਹਾ ਥੋੜ੍ਹਾ ਕਰਕੇ ਸਾਰੇ ਆਪਣਾ ਜਿਵੇਂ ਕਹਿੰਦੇ ਨਹੀਂ ਹੁੰਦੇ, ਆਪਣੇ ਥੋੜ੍ਹੇ ਥੋੜ੍ਹੇ ਮਤਲਬ ਪੋਕਿਟ ਮਨੀਆਂ ਨਾਲ, ਹੈ ਨਾ, ਕਿਸੇ ਦੀ ਜਿੰਨੀ ਕੁ ਸ਼ਰਧਾ ਹੈ ਉਹਦੇ ਨਾਲ ਅਸੀਂ ਫਾਊਂਡੇਸ਼ਨ ਦੇ ਜਿਹੜੇ ਮੈਂਬਰਸ ਹੈ ਅਸੀਂ ਐਂ ਕੰਮ ਕਰ ਰਹੇ ਹਾਂ, ਕਿਸੇ ਤੋਂ ਵੀ ਕੋਈ ਡੋਨੇਸ਼ਨ ਨਹੀਂ ਲੈ ਰਹੇ, ਕੋਈ ਫੰਡਿੰਗ ਨਹੀਂ ਕਰਾ ਰਹੇ, ਨਾ ਸਾਨੂੰ ਕੋਈ ਦੇ ਰਿਹਾ।
ਜੀ।
ਠੀਕ ਹੈ ਜੀ, ਕਿਉਂਕਿ ਅਸੀਂ ਕਿਸੇ ਨੂੰ ਸ਼ੋਅ ਕਰਦੇ ਨਹੀਂ ਕਿ ਸਾਨੂੰ ਫੰਡ ਦੀ ਲੋੜ ਹੈ, ਅਸੀਂ ਜਿੰਨੇ ਜੋਗੇ ਆਪ ਕਰਦੇ।
ਨਾਰਮਲੀ ਜਿੰਨੀਆਂ ਐਨ ਜੀ ਓਜ਼ ਹੁੰਦੀਆਂ ਕੰਮ ਕਰਦੇ ਆ ਜਦੋਂ, ਤਾਂ ਉਹ ਦਿਖਾਉਂਦੀਆਂ ਜ਼ਰੂਰ ਨੇ ਕਿ ਆਹ ਸਾਡੇ ਵੱਲੋਂ ਅੱਜ ਆਹ ਕੰਮ ਕੀਤਾ ਗਿਆ, ਸਾਡੇ ਵੱਲੋਂ ਅੱਜ ਆਹ ਜਿਹੜਾ ਕੰਸੈਪਟ ਆ ਲਿਆਂਦਾ ਗਿਆ, ਪ੍ਰੋਗਰਾਮ ਕੀਤਾ ਗਿਆ। ਤਾਂ ਦਿਖਾਵੇ ਦੇ ਵਿੱਚ ਕਿੰਨਾ ਕੁ ਯਕੀਨ ਕਰਦੇ ਹੋ?
ਦੇਖੋ, ਮੈਂ ਦਿਖਾਵੇ 'ਚ ਜਮਾਂ ਹੀ ਯਕੀਨ ਨਹੀਂ ਕਰਦਾ। ਮੈਂ ਸੋਸ਼ਲ ਮੀਡੀਆ ਤੋਂ ਦੂਰ ਰਹਿੰਦਾ, ਹੈ ਨਾ ਜੀ, ਤੁਹਾਨੂੰ ਪਤਾ ਹੋਣਾ, ਹੈ ਨਾ।
ਜੀ।
ਮੈਂ ਸੋਸ਼ਲ ਮੀਡੀਆ ਤੋਂ ਦੂਰ ਇਸ ਕਰਕੇ ਰਹਿੰਦਾ ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਇੰਨਾ ਕੁਛ ਮਤਲਬ ਗਲਤ ਚੀਜ਼ਾਂ ਵਾਇਰਲ ਹੋ ਰਹੀਆਂ, ਮਤਲਬ ਜਿਹੜੇ ਲੋਕ ਅੱਜ ਦੇ ਸਮੇਂ 'ਚ ਕੁਛ ਵੀ ਨਹੀਂ ਕਰ ਰਹੇ, ਉਹ ਮਤਲਬ ਇੱਕ ਫੇਕ ਦੁਨੀਆ ਦਿਖਾ ਕੇ ਲੋਕਾਂ ਨੂੰ ਆਪਣੇ ਵੱਲ ਉਹ ਕਰ ਰਹੇ, ਆਕਰਸ਼ਿਤ ਕਰ ਰਹੇ, ਹੈ ਨਾ। ਕਿ ਜਿਵੇਂ ਹੁਣ ਤੁਸੀਂ ਲਾ ਲਓ, ਤੁਸੀਂ ਕਿਸੇ ਦੀ ਗੱਲ ਕ ਪਹਿਲਾਂ ਕਹਿ ਰਹੇ ਸੀ ਨਾ ਕਿ ਐ ਐਨ ਜੀ ਓ ਕਰਦੀ ਹੈ, ਕਰਦੀ ਹੈ, ਮੈਂ ਵੀ ਦੇਖਦਾ ਹਾਂ ਕਰਦੀ ਹੈ, ਪਰ ਇਸੀ ਇਹੀ ਕਾਰਨ ਹੈ ਮੇਰਾ ਸੋਸ਼ਲ ਮੀਡੀਆ ਤੋਂ ਦੂਰ ਰਹਿਣ ਦਾ।
ਬਿਲਕੁਲ।
ਅਤੇ ਮੈਂ ਆਪਣਾ ਹੁਣ ਦਾ ਨਹੀਂ, ਮੈਂ ਹੁਣ ਅੱਗੇ ਵੀ ਆਪਣਾ ਸੋਸ਼ਲ ਮੀਡੀਆ ਤੋਂ ਦੂਰ ਰਹਿ ਕੇ ਮੈਂ ਅਸਲ 'ਚ ਰੀਅਲ ਲਾਈਫ 'ਚ ਕੰਮ ਕਰਨਾ ਚਾਹੁੰਦਾ ਅਤੇ ਕੰਮ ਕਰ ਵੀ ਰਿਹਾ ਆਪਣੀ ਫਾਊਂਡੇਸ਼ਨ ਲਈ।
ਜੀ।
ਅਤੇ ਮੈਨੂੰ ਜਿੱਥੇ ਵੀ ਆਪਣਾ ਕਿਸੇ ਨੂੰ ਵੀ ਮੇਰੇ ਮੇਰੇ ਤੱਕ ਕਿਸੇ ਨੂੰ ਪਹੁੰਚ ਕਰਨੀ ਹੈ ਨਾ, ਕਿਸੇ ਨੂੰ ਵੀ ਮਤਲਬ ਕਿਸੇ ਚੀਜ਼ ਦੀ ਵੀ ਲੋੜ ਹੈ ਤੇ ਉਹ ਮੇਰੇ 'ਤੇ ਜਦ ਮਰਜ਼ੀ ਮੇਰੇ ਨਾਲ ਗੱਲ ਕਰ ਸਕਦਾ। ਅਤੇ ਬਾਕੀ ਹੁਣ ਤੁਸੀਂ ਦੱਸੋ।
ਇੱਕ ਮੈਂ ਪੁੱਛਣਾ ਚਾਹੂੰਗਾ ਤੁਹਾਨੂੰ ਕਿ ਜੇ ਆਪਾਂ ਗੱਲ ਕਰਦੇ ਪਏ ਹਾਂ, ਤੁਸੀਂ ਕਿਹਾ ਕਿ ਮੈਂ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਰਹਿੰਦਾ, ਤਾਂ ਆਪਾਂ ਕੋਈ ਕੰਮ ਕਰਦੇ ਹਾਂ, ਚੰਗਾ ਕੰਮ ਕਰਦੇ ਹਾਂ, ਤੇ ਆਪਣੇ ਮਨ 'ਚ ਹੁੰਦਾ ਕਿ ਆਪਾਂ ਕੰਮ ਕੀਤਾ ਵਾ ਦਿਖਾਈਏ, ਤਾਂ ਤੁਸੀਂ ਇੱਦਾਂ ਦੀ ਚੀਜ਼ ਤੋਂ ਕਿਉਂ ਨਹੀਂ, ਕਿਉਂ ਤੁਹਾਡਾ ਮਨ ਕਰਦਾ ਵੀ ਹੋਊਗਾ?
ਹਾਂਜੀ।
ਕਿ ਯਾਰ ਮੈਂ ਆਹ ਕੰਮ ਕੀਤਾ, ਮੈਂ ਆਹ ਕੰਮ ਦਿਖਾਵਾਂ?
ਗੱਲ ਇਹ ਹੈ, ਮੈਂ ਜਿਹੜਾ ਆਪਣਾ ਕੰਮ ਕਰ ਰਿਹਾ ਨਾ, ਮੈਂ ਉਹ ਅਕਾਲ ਪੁਰਖ ਨੂੰ ਦਿਖਾ ਰਿਹਾ, ਠੀਕ ਹੈ। ਉਹ ਦੇਖਦਾ ਹੈ, ਉਹ ਮੈਨੂੰ ਮੇਰਾ ਕੰਮ ਦੇਖ ਰਿਹਾ ਕਿ ਮੈਂ ਕੰਮ ਆਪਣਾ ਕਿੰਨੀ ਚੰਗੀ ਤੇ ਕਿੰਨੀ ਇਮਾਨਦਾਰੀ ਨਾਲ ਆਪਣਾ ਕੰਮ ਕਰ ਰਿਹਾ। ਤੇ ਮੈਂ ਆਪਣਾ ਕੰਮ ਕਿਸੇ ਨੂੰ ਵੀ ਨਹੀਂ ਦਿਖਾਣਾ, ਨਾ ਕਿਸੇ ਸੋਸ਼ਲ ਮੀਡੀਆ 'ਤੇ, ਨਾ ਕਿਸੇ ਸਪੈਸ਼ਲ ਇਨਸਾਨ ਨੂੰ, ਇਕੱਲੇ ਨੂੰ ਉਹਨੂੰ ਹੀ ਦਿਖਾਣਾ, ਹੈ ਨਾ। ਤੇ ਇਹੋ ਜਿਹਾ ਕੋਈ ਮੇਰਾ ਫੰਡਾ ਨਹੀਂ ਹੈ। ਮੈਂ ਸਿਰਫ ਆਪਣੇ ਅਕਾਲ ਪੁਰਖ ਨੂੰ ਮੰਨਦਾ ਤੇ ਉਹਨੂੰ ਆਪਣਾ ਕੰਮ ਦਿਖਾਣਾ ਤੇ ਇਮਾਨਦਾਰੀ ਨਾਲ ਕਰਦਾ ਤੇ ਕਰਦਾ ਰਹੂੰਗਾ।
ਬਹੁਤ ਸਾਰੇ ਅੱਗੇ ਚੱਲ ਕੇ ਤੁਹਾਨੂੰ ਆਫਰਸ ਆਉਣਗੇ। ਫੋਰ ਐਗਜ਼ਾਮਪਲ, ਜਦੋਂ ਐਨ ਜੀ ਓ ਤੁਹਾਡੀ ਇੱਕ ਵਰਲਡ ਵਾਈਡ ਕੰਮ ਕਰਨ ਦੇ ਵਿੱਚ ਆਊਗੀ, ਬਹੁਤ ਸਾਰੇ ਤੁਹਾਨੂੰ ਆਫਰਸ ਆਉਣਗੇ, ਕਿ ਉਸ ਟਾਈਮ ਤੇ ਜਿਹੜੀ ਅੱਜ ਤੁਹਾਡੇ ਅੰਦਰ ਸੇਵਾ ਭਾਵਨਾ ਇਹ ਕਾਇਮ ਰਹਿ ਪਾਊ?
ਹਾਂਜੀ, ਇਹ ਮੇਰੀ ਜਿਹੜੀ ਸੇਵਾ ਭਾਵਨਾ ਹੈ, ਇਹ ਜਿਵੇਂ ਅੱਜ ਹੈ ਤੇ ਉਵੇਂ ਤੁਹਾਨੂੰ ਕੱਲ੍ਹ ਮਿਲੂਗੀ। ਤੁਸੀਂ ਮੈਨੂੰ ਹੁਣ ਜਿਵੇਂ ਤੁਸੀਂ ਮੇਰੇ ਤੱਕ ਪਹੁੰਚ ਕਰੀ ਹੈ, ਤੁਸੀਂ ਇੱਕ ਗੱਲ ਦੇਖੀ ਹੋਣੀ ਕਿ ਮੈਂ ਇਹ ਜ਼ਿਆਦਾਤਰ ਫੇਕ ਦੁਨੀਆ ਤੋਂ ਦੂਰ ਰਹਿੰਦਾ, ਹੈ ਨਾ। ਤੁਸੀਂ ਵੀ ਮੇਰੇ ਤੱਕ ਤਾਂ ਹੀ ਪਹੁੰਚ ਕਰੀ ਹੈ, ਹੈ ਨਾ। ਤੁਸੀਂ ਵੀ ਮੇਰੇ ਕੋਲ ਟਾਈਮ ਲਿਆ ਨਾ ਕਿ ਇੰਟਰਵਿਊ ਕਰਨੀ ਹੈ, ਤੁਸੀਂ ਵੀ ਮੇਰੇ ਬਾਰੇ ਕਈ ਚੀਜ਼ਾਂ ਪਤਾ ਕਰੀਆਂ ਹੋਈਆਂ, ਹੈ ਨਾ, ਤੇ ਤੁਹਾਨੂੰ ਪਤਾ ਲੱਗਿਆ ਹੋਣਾ ਕਿ ਮੈਂ ਆਹ ਚੀਜ਼ਾਂ ਤੋਂ ਦੂਰ ਹਾਂ।
ਬਿਲਕੁਲ, ਬਿਲਕੁਲ। ਬਿਲਕੁਲ।
ਤੇ ਜੀ ਅੱਗੇ ਵੀ ਤੁਸੀਂ ਮੈਨੂੰ ਐਂ ਹੀ ਦੇਖੋਗੇ ਕਿ ਮੈਂ ਰੀਅਲ ਬਣ ਕੇ ਅਸਲ 'ਚ ਹੈਲਪ ਕਰੂੰਗਾ, ਮਤਲਬ ਕਿ ਫੇਕ ਬਣ ਕੇ ਨਾ, ਮਤਲਬ ਰੀਲ ਦੀ ਦੁਨੀਆ 'ਚ ਨਹੀਂ ਜੀਊਂਗਾ।
ਜੀ, ਅੱਜ ਕੱਲ੍ਹ ਜੋ ਪੰਜਾਬ ਦਾ ਯੂਥ ਜਿਹੜੇ ਰਸਤੇ ਤੇ ਜਾ ਰਿਹਾ, ਉਹਨਾਂ ਲਈ ਕੀ ਮੈਸੇਜ ਤੁਸੀਂ ਦੇਣਾ ਚਾਹੋਗੇ?
ਦੇਖੋ, ਪੰਜਾਬ ਦਾ ਯੂਥ ਦੁੱਖ ਲੱਗਦਾ ਜਦੋਂ ਆਪਾਂ ਦੇਖਦੇ ਹਾਂ ਨਾ, ਆਪਣਾ ਮਾਵਾਂ ਦੇ ਪੁੱਤ ਕਈ ਹੈ ਨਾ, ਜਿਹੜੇ ਵਿਚਾਰੇ ਨਸ਼ੇ ਦੇ ਦਲਦਲ 'ਚ ਫਸੇ ਆ ਨਾ।
ਬਿਲਕੁਲ।
ਤੇ ਮੈਂ ਤਾਂ ਇਹ ਮਤਲਬ ਇੱਕ ਅਪੀਲ ਵੀ ਕਰਦਾ ਕਿ ਨਾ ਆਪਣਾ ਜਿਹੜਾ ਯੂਥ ਹੈ ਉਹ ਚੰਗੇ ਕੰਮ ਵੱਲ ਮਤਲਬ ਹੈ ਨਾ ਆਪਣਾ ਫੋਕਸ ਰੱਖੇ ਤੇ ਆਪਣਾ ਚੰਗੇ ਕੰਮ ਕਰੇ ਨਾ। ਆਪਣਾ ਦੇਖੋ, ਆਪਣਾ ਜ਼ਿੰਦਗੀ ਦਾ ਨਾ ਇੱਕ ਰੂਟੀਨ ਬਣਾਏ, ਹੈ ਨਾ। ਜਦ ਆਪਣਾ ਜ਼ਿੰਦਗੀ ਦਾ ਰੂਟੀਨ ਬਣੂਗਾ ਨਾ, ਤਾਂ ਅਸੀਂ ਆਪਣੀ ਜ਼ਿੰਦਗੀ 'ਚ ਨਾ ਇਹ ਗਲਤ ਚੀਜ਼ਾਂ ਤੋਂ ਕੋਸੋਂ ਦੂਰ ਰਵਾਂਗੇ। ਜੇ ਆਪਣੀ ਜ਼ਿੰਦਗੀ 'ਚ ਕੋਈ ਰੂਟੀਨ ਨਹੀਂ ਹੈ ਨਾ, ਸਵੇਰੇ ਤੋਂ ਲੈ ਕੇ ਰਾਤ ਤੱਕ ਤੁਹਾਡਾ ਕੋਈ ਰੂਟੀਨ ਨਹੀਂ ਹੈ, ਤੁਸੀਂ ਪਜ਼ਲ ਰਹੋਗੇ ਸਾਰਾ ਦਿਨ।
ਬਿਲਕੁਲ।
ਮੈਂ ਯਾਰ ਇਹ ਫ੍ਰੀ ਟਾਈਮ ਆਪਣਾ ਕਿੱਥੇ ਯੂਜ਼ ਕਰਾਂ, ਫਿਰ ਤੁਹਾਡੇ ਮਨ 'ਚ ਗਲਤ ਖਿਆਲ ਆਉਣਗੇ, ਤੁਸੀਂ ਗਲਤ ਕੰਮ ਕਰੋਗੇ। ਮੈਂ ਯੂਥ ਨੂੰ ਇਹ ਅਪੀਲ ਕਰਦਾ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਲੋੜ ਹੈ, ਕੋਈ ਨਸ਼ੇ ਦੇ ਦਲਦਲ 'ਚ ਫਸਿਆ, ਅਸੀਂ ਉਹਦੀ ਹਰ ਤਰ੍ਹਾਂ ਦੀ ਸਹਾਇਤਾ ਕਰਾਂਗੇ, ਉਹਦੀ ਮਦਦ ਕਰਾਂਗੇ। ਰੀਹੈਬ ਸੈਂਟਰ ਖੁੱਲ੍ਹ ਚੁੱਕੇ ਹੈ ਕਈ, ਹੈ ਨਾ।
ਬਿਲਕੁਲ।
ਅਸੀਂ ਉਹਨਾਂ ਨਾਲ ਸੰਪਰਕ ਕਰਿਆ ਵੀ ਹੋਇਆ ਤੇ ਜੇ ਕਿਸੇ ਨੂੰ ਲੋੜ ਹੈ ਉਹ ਸਾਡੇ ਨਾਲ ਸੰਪਰਕ ਕਰ ਸਕਦਾ।
ਬਿਲਕੁਲ, ਜਿੱਦਾਂ ਤੁਸੀਂ ਦੱਸਿਆ ਨਾ ਕਿ ਤੁਸੀਂ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਰਹਿੰਦੇ ਹੋ, ਤਾਂ ਕੁਝ ਲੋਕ ਇੱਦਾਂ ਦੇ ਆ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੁੰਦੀ ਆ, ਪਰ ਉਹ ਇਹ ਚੱਕਰ 'ਚ ਨਹੀਂ ਹੈਲਪ ਲੈ ਪਾਉਂਦੇ ਕਿ ਯਾਰ ਜੇ ਅਸੀਂ ਕਿਸੇ ਵੀ ਸੁਸਾਇਟੀ ਕੋਲੇ ਜਾਵਾਂਗੇ, ਐਨ ਜੀ ਓ ਕੋਲੇ, ਤਾਂ ਉਹ ਸਾਡੀ ਵੀਡੀਓ ਪਬਲਿਸ਼ ਕਰਨਗੇ ਜਾਂ ਕੁਛ। ਪਰ ਜਿਹੜਾ ਤੁਸੀਂ ਦੱਸ ਰਹੇ ਹੋ ਤੁਹਾਡਾ ਪਰਪਸ ਹੈ ਕਿ ਦਿਖਾਵੇ ਦੀ ਦੁਨੀਆ ਤੋਂ ਦੂਰ, ਕਿ ਤੁਸੀਂ ਕਹਿੰਦੇ ਹੋ ਉਸ ਅਕਾਲ ਪੁਰਖ ਨੂੰ ਦਿਖਾਣਾ, ਉਹ ਹਰ ਟਾਈਮ ਦੇਖ ਰਿਹਾ ਵਾ। ਅੱਜ ਕੱਲ੍ਹ ਕੰਮ ਤਾਂ ਬਹੁਤ ਸਾਰੀ ਐਨ ਜੀ ਓਜ਼ ਕਰ ਰਹੀਆਂ ਮੈਂ, ਪਰ ਇਹਨਾਂ ਦੀ ਐਨ ਜੀ ਓ ਦੀ ਇੱਕ ਖਾਸ ਗੱਲ ਇਹ ਹੈ ਕਿ ਇਹ ਉਸ ਅਕਾਲ ਪੁਰਖ ਨੂੰ ਦਿਖਾਣਾ ਚਾਹੁੰਦੇ ਨੇ ਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਜਿਹੜਾ ਆਪਣੀ ਐਨ ਜੀ ਓ ਲਈ ਕੰਮ ਹੈ ਕਰ ਰਹੇ ਨੇ। ਨਾਲ ਦੀ ਨਾਲ ਯੂਥ ਨੂੰ ਇੱਕ ਮੈਸੇਜ ਜਿਹੜਾ ਪ੍ਰੋਵਾਈਡ ਹੋਇਆ ਹੈ ਕਿ ਇੱਕ ਏਮ ਹਰ ਇੱਕ ਇਨਸਾਨ ਲਈ ਜ਼ਰੂਰ ਹੋਣਾ ਚਾਹੀਦਾ, ਇੱਕ ਰੂਟੀਨ ਹੈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ। ਜੇਕਰ ਆਪਾਂ ਕਿਸੇ ਵੀ ਕੰਮ ਨੂੰ ਪਿੱਛੇ ਪੈ ਜਾਂਦੇ ਆ ਤਾਂ ਇੱਦਾਂ ਦਾ ਕੋਈ ਵੀ ਕੰਮ ਨਹੀਂ ਹੈ ਜਿਹਨੂੰ ਇਨਸਾਨ ਆ ਜਿਹੜਾ ਨਹੀਂ ਕਰ ਸਕਦਾ। ਆਉਣ ਵਾਲੇ ਸਮਾਂ ਦੇ ਵਿੱਚ ਤੁਹਾਨੂੰ ਹੋਰ ਵੀ ਅਪਡੇਟ ਦੇ ਨਾਲ ਜੋੜਦੇ ਰਵਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਕੈਮਰਾਮੈਨ ਆਸ਼ੂ ਦੇ ਨਾਲ ਮੈਂ ਰੋਹਿਤ ਸੂਦ।